ਵਧੀਆ ਜੀ ਵਧੀਆ, ਕਿਰਪਾ ਮਾਲਕ ਦੀ।
ਹੋਰ ਠੀਕ ਠਾਕ ਹੋ ਜੀ? ਤੇ ਡਾਕਟਰ ਸਾਹਿਬ ਫਿਰ ਇਹ ਤਕਰੀਬਨ ਮੇਰੇ ਹਿਸਾਬ ਤੇ ਕਿੰਨੀ ਕੁ ਵਾਰੀ ਆਪਾਂ ਸੀਮਨ ਇਹਦਾ ਜਿਹੜਾ ਲੈ ਚੁੱਕੇ ਹਾਂ?
ਸੀਮਨ ਆਪਾਂ ਇਹਦਾ ਤਿੰਨ ਵਾਰ ਕਲੈਕਟ ਕਰ ਚੁੱਕੇ ਹਾਂ।
ਤਿੰਨ ਵਾਰੀ ਕਲੈਕਟ ਹੋ ਗਿਆ।
ਹਾਂ ਹਾਂ, ਤਿੰਨ ਵਾਰੀ ਸੀਮਨ ਕਲੈਕਟ।
ਮੇਰੇ ਹਿਸਾਬ ਤੇ ਜਿੰਨੀਆਂ ਮੱਝਾਂ ਆਪਾਂ ਏ ਆਈ ਕੀਤੀ ਸੀ ਵਿੱਚੋਂ ਕੋਈ ਮੇਰੇ ਹਿਸਾਬ ਤੇ ਇੱਕ ਅੱਧੀ ਮੱਝ ਹੀ ਮਿਸ ਮਾਰੀ ਹੈ ਨਾ।
ਹੂੰ ਹੂੰ ਤਕਰੀਬਨ ਕਨਸੀਵ ਹੀ ਨੇ ਲਵੇ।
ਸਾਰੇ ਜਿਹੜੇ ਜਾਨਵਰ ਕਨਸੀਵ ਆ, ਅਸੀਂ ਪਹਿਲਾਂ ਵੀ ਦੱਸਿਆ ਸੀ ਵੀ ਜਿਹੜਾ ਸੀਮਨ ਬਿਲਕੁਲ ਸਹੀ ਪ੍ਰੋਪਰ ਮੈਂਟੈਲਿਟੀ ਸਾਰਾ ਕੁਝ ਇੱਕ ਨੰਬਰ ਦਾ ਸੀਮਨ ਬਣਾਇਆ।
ਹਾਂਜੀ ਹਾਂਜੀ।
ਤੇ ਦੂਸਰੀ ਗੱਲ ਇਹ ਆ ਵੀ ਮਾਲੀ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਇਹ ਜਿਹੜਾ ਮਾਲੀ, ਇਹਦੀ ਆਪਾਂ ਵਾਰ-ਵਾਰ ਇੱਕੋ ਗੱਲ ਕਵਾਂਗੇ ਰੋਜ਼ ਤੇ ਉਹ ਚੰਗਾ ਨਹੀਂ ਲੱਗਦਾ। ਤੇ ਆਪਣੇ ਨਾਲ ਜਿਹੜੇ ਭਰਾ ਜੁੜ ਗਏ ਆ ਉਹਨਾਂ ਦਾ ਵੀ ਧੰਨਵਾਦ। ਤਕਰੀਬਨ ਕੋਈ ਡੇਢ ਸੌ ਦੇ ਕਰੀਬ ਬੰਦੇ ਜੁੜ ਗਏ ਆਪਣੇ ਨਾਲ 'ਚ ਆਪਣੇ ਲਾਈਵ ਦੇ ਵਿੱਚ। ਤੇ ਆਪਾਂ ਵਿਖਾ ਦਿੰਦੇ ਆ ਤੁਹਾਨੂੰ ਵੀ ਜਿਹੜਾ ਟੈਸਟੀਕਲ ਬਣਤਰ ਦੁਬਾਰਾ ਤੋਂ ਫਿਰ ਚੈੱਕ ਕਰਾਉਣੇ ਆ। ਵੇਖੋ ਇਸ ਟਾਈਮ ਜਿਹੜਾ ਮਾਲੀ ਦੇ ਟੈਸਟੀਕਲ ਬਣਤਰ ਵੇਖੋ, ਠੰਡਾ ਸੀਲ ਮਾਲੀ, ਕੋਈ ਡੇਢ ਸੌ ਤੋਂ ਅੱਪ ਹੋ ਗਏ ਆ ਬੰਦੇ। ਇੱਕ ਜਿੱਥੇ ਖੜ ਗਿਆ ਖੜ ਗਿਆ। ਇਹ ਬਾਈ ਜੀ ਮਾਲੀ ਦੀ ਕੁਆਲਿਟੀ ਦੇਖੋ, ਇਹਦੇ 'ਚ ਪਿੱਠ ਪੁੜਾ ਜਿਹੜਾ ਬਹੁਤ ਚੰਗਾ ਸਾਫ ਠੰਡਾ ਸੀਲ ਮਾਲੀ, ਹੱਥ ਫੇਰੋ ਵੇਖੋ ਪੂਛ ਚੱਕੀ ਰਹਿੰਦਾ। ਤੇ ਬਾਕੀ ਦੇਖ ਸਕਦੇ ਆ ਇਸ ਟਾਈਮ ਜਿਹੜਾ ਤੁਹਾਨੂੰ ਦਿਖਾਉਣੇ, ਇਹਦੇ ਥਣ ਬਹੁਤ ਸੋਹਣੇ ਲੱਗੇ, ਅੰਦਰਲੀ ਸਾਈਡ ਉਹ ਵੀ ਚੈੱਕ ਕਰਾ ਦਿੰਦੇ ਆ। ਬਹੁਤ ਵਿਰਲਾਂ ਦੇ ਥਣ ਆ, ਧੁੰਨੀ ਗੋਲੀ ਤੋਂ ਵੀ ਸਾਫ਼ ਆ। ਮਗਰਲੇ ਪੈਰ ਜਿਹੜੇ ਉਹ ਵਾਈਟ ਆ, ਦੇਖ ਲਓ। ਬਾਕੀ ਸਿੰਗ ਦੀ ਬਣਤਰ ਬਹੁਤ ਸੋਹਣੀ ਇਹਦੀ, ਸਿੰਗ ਦੀ ਕੁਆਲਿਟੀ ਵੀ ਚੰਗੀ ਆ, ਬਹੁਤ ਵਧੀਆ। ਜਿਹੜਾ ਉਮਰ ਦੀ ਜੇ ਗੱਲ ਕਰੀਏ, ਉਮਰ ਦੇ ਹਿਸਾਬ 'ਤੇ ਜ਼ਿਆਦਾ ਉਮਰ ਦੇ ਹੋਣ ਦੇ ਬਾਵਜੂਦ ਵੀ ਸੀਮਨ ਵੀ ਦੇ ਰਿਹਾ ਅਤੇ ਬਹੁਤ ਜਾਣੀ ਕਿ ਠੰਡਾ ਸੀਲ ਮੱਲੀ ਆ। ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ। ਅਤੇ ਹੱਡੀ ਬਹੁਤ ਮਜ਼ਬੂਤ ਦਾ ਮਾਲੀ ਹੱਡੀ ਇਹ, ਸਿੰਗ ਬਹੁਤ ਸੋਹਣਾ ਗੋਲ ਰਿੰਗ ਵਾਲਾ ਸਿੰਗ, ਕੁਆਲਿਟੀ ਦੇਖ ਲਓ ਤੁਹਾਡੇ ਸਾਹਮਣੇ ਆ। ਅਤੇ ਜਿਹੜੀ ਅਤੇ ਜੇ ਆਪਾਂ ਨੀਲੀ ਰਾਵੀ ਵਾਲੇ ਬੰਨੇ, ਨਹੀਂ ਨਹੀਂ ਬਾਈ ਜੀ, ਸੇਲ ਨਹੀਂ ਗਾ ਇਹ। ਬਾਈ ਜੀ ਇਹਦੇ ਜੇ ਆਪਾਂ ਗੱਲ ਕਰੀਏ ਇਹਦੇ ਬਾਰੇ ਵੀ ਜੇ ਇਹਨੇ ਜਿਹੜੇ ਪਿਛੋਕੜ ਦੇ ਬਾਰੇ ਇਹਦੇ ਬਾਰੇ ਗੱਲ ਕਰੀਏ ਜਾਂ ਇਹਨੇ ਜਿਹੜੇ ਬੂਟੇ ਲਾਏ ਆ, ਬਹੁਤ ਚੰਗੇ ਚੰਗੇ ਬੂਟੇ ਲਾਏ ਇਸ ਬੁੱਲ ਨੇ। ਮੋਛੇ ਦੀ ਬੱਗੀ ਆ, ਕੁਆਲਿਟੀ ਵੇਖੋ, ਜਿਹੜੀ ਹੱਡੀ ਵੇਖੋ ਬਹੁਤ ਮਜ਼ਬੂਤ ਲੱਗੀ, ਵੱਖੀ ਦੇਖ ਲਓ ਚੰਗੀ ਵਧੀਆ। ਅਤੇ ਇਹਦਾ ਜਿਹੜਾ ਨਾਮ ਲੰਡਾ ਤਾਂ ਪਿਆ ਸੀ ਵੀ ਇਹਦੀ ਜਿਹੜੀ ਪੂਛ ਆ ਉਹ ਟੁੱਟ ਗਈ ਸੀ ਅਤੇ ਫਿਰ ਇਹਦਾ ਨਾਂ ਪਿਆ ਸੀ ਲੰਡਾ। ਅਤੇ ਲੰਡਾ ਬੁੱਲ ਫਿਰ ਇਹ ਪੱਕੇ ਤੌਰ 'ਤੇ ਹੀ ਵੱਜਣ ਲੱਗ ਗਿਆ ਲੰਡਾ ਬੁੱਲ। ਇਹਦੀ ਜਿਹੜੀ ਤੁਸੀਂ ਹੱਡੀ ਦੇਖ ਸਕਦੇ ਹੋ, ਦੇਖੋ ਚੌੜਾਈ ਕਿੰਨੀ ਇਹਦੀ, ਆਹ ਵੇਖੋ ਕਿੱਡੀ ਚੌੜੀ ਫੱਟੀ ਆ। ਪੈਰ ਵੀ ਬਹੁਤ ਚੰਗਾ ਮਜ਼ਬੂਤ ਪੱਟ। ਇੱਕ ਤੁਹਾਨੂੰ ਨਾ ਮੈਂ ਹੋਰ ਗੱਲ ਦੱਸਦਾ ਵੀ ਜਿਹੜੀ ਆਹ ਜਿਹੜੀ ਚੀਜ਼ ਹੈ ਨਾ, ਜਿਹੜੇ ਪ੍ਰਾਈਵੇਟ ਮਾਲੀ ਆ, ਜਿਹੜੇ ਜਿਹੜੇ ਫਿਰੋਜ਼ਪੁਰ ਬੈਲਟ ਲਾਈਨ ਦੇ ਮਾਲੀ ਆ, ਉਹਨਾਂ ਦਾ ਨਾ ਇੱਕ ਪੱਟ ਮਜ਼ਬੂਤ ਅਤੇ ਇੱਕ ਸਾਈਜ਼। ਜਿਹੜੇ ਸਰਕਾਰੀ ਸੀਮਨ ਦੇ ਮਾਲੀ ਆ ਉਹਨਾਂ ਦੀ ਨਾ ਆਹ ਚੀਜ਼ ਅੱਗੇ ਹੁੰਦੀ ਥੋੜ੍ਹੀ ਜਿਹੀ, ਆਹ ਚੀਜ਼ ਹੋ ਹੋਰ ਹੀ ਟਾਈਪ ਹੁੰਦੀ, ਆਹ ਚੀਜ਼ ਅੱਗੋਂ ਨੂੰ ਹੁੰਦੀ ਆ। ਅਤੇ ਇਹ ਤੁਸੀਂ ਦੇਖੋ, ਇਹ ਫਿਰੋਜ਼ਪੁਰ ਟੱਚ ਦਾ ਜਿਹੜਾ ਫਿਰੋਜ਼ਪੁਰ ਬੈਲਟ ਦਾ ਮਾਲੀ ਆ। ਅਤੇ ਹੋਰ ਜੇ ਇਹਦੇ ਬਾਰੇ ਗੱਲ ਕਰੀਏ, ਜੇ ਇਹਦੇ ਬੱਚਿਆਂ ਦੀ ਗੱਲ ਕਰ ਦਈਏ ਅਤੇ ਪਿਸਟਲ ਜਿਹੜਾ ਉਹ ਵੀ ਇਹਦਾ ਹੀ ਆ, ਕੰਡੇ ਵਾਲਾ ਵੀ ਇਹਦਾ ਹੀ ਆ।
ਹੋਰ ਕਈ ਬੁੱਲ ਯਾਨੀ ਕਿ ਜੇ ਗੁੱਜਰਾਂ ਵਾਲੇ ਗੱਲ ਕਰੀਏ ਤਾਂ ਉਹਨਾਂ ਕੋਲ ਵੀ ਚੰਗੇ ਯਾਨੀ ਕਿ ਇਹਦੇ ਬੱਚੇ ਆ। ਅਤੇ ਇਹ ਜਿਹੜਾ ਗੁਰਜੰਟ ਦੇ ਘਰ ਦਾ ਬਸਤੀ ਸੁੰਨਵਾਂ ਵਾਲੀ ਬਲੱਡ ਲਾਈਨ ਦਾ ਬੁੱਲ, ਅਤੇ ਬੱਚੇ ਜਿਹੜੇ ਇਹਦੇ ਚੰਗੇ ਆਉਣਗੇ ਗਾਂਹ, ਪਰਮਾਤਮਾ ਮਿਹਰ ਕਰੇ। ਦੂਸਰੀ ਗੱਲ ਇਹਦੇ ਬਾਰੇ ਆਪਾਂ ਇਹ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਇਹਦੀਆਂ ਝੋਟੀਆਂ ਬਾਈ ਸਣੀ ਮਣੀ ਉਹਨਾਂ ਦੇ ਕੋਲ ਜਾਂ ਗੁਰਜੰਟ ਦੇ ਘਰੇ ਵੀ ਚੰਗੀਆਂ। ਆਉਣ ਵਾਲੇ ਟਾਈਮ 'ਚ ਇਹਨੂੰ ਖਰੀਦਣ ਦਾ ਪੁਆਇੰਟ ਇਹ ਸੀ ਵੀ ਚਲੋ ਵੀ ਜਿਹੜਾ ਤੁਹਾਨੂੰ ਸੀਮਨ ਪਹੁੰਚਾਇਆ ਜਾਵੇ ਇਹਦਾ, ਹਰ ਘਰ ਦੇ ਵਿੱਚ ਸੀਮਨ ਜਿਹੜਾ ਪਹੁੰਚਾਇਆ ਜਾਵੇ। ਤਕਰੀਬਨ ਪਰਮਾਤਮਾ ਮਿਹਰ ਕਰੇ ਵੀ ਇਹਦੀ ਕੋਈ ਇਸ ਟਾਈਮ ਜਿਹੜਾ ਸੀਮਨ ਦੀ ਲਾਗਤ ਇਹਦੀ ਦੋ ਹਜ਼ਾਰ ਤੋਂ ਪਲੱਸ ਜਿਹੜਾ ਸੀਮਨ ਇਹਦਾ ਲੱਗ ਚੁੱਕਿਆ, ਜਿਹੜਾ ਮਾਰਕੀਟ ਦੇ ਵਿੱਚ ਜਿਹੜਾ ਪਹੁੰਚ ਗਿਆ ਜਿਹੜਾ ਦੋ ਹਜ਼ਾਰ ਤੋਂ ਪਲੱਸ। ਅਤੇ ਤਕਰੀਬਨ ਕੋਈ ਦਸ ਹਜ਼ਾਰ ਡੋਜ਼ ਘੱਟੋ ਘੱਟ ਇਹਦੀ ਸਟੋਕ ਕਰਨ ਦਾ ਜਿਹੜਾ ਮਿਸ਼ਨ ਆ ਆਪਣਾ ਵੀ ਦਸ ਹਜ਼ਾਰ ਜਿਹੜੀ ਡੋਜ਼ ਕਰਾਂਗੇ, ਦੋ ਹਜ਼ਾਰ ਤੋਂ ਦੇ ਕਰੀਬ ਪਲੱਸ ਜਿਹੜੀ ਮਾਰਕੀਟ ਦੇ ਵਿੱਚ ਇਹਦੀ ਡੋਜ਼ ਚਲੀ ਗਈ, ਜਿਹਦੇ ਤੋਂ ਯਾਨੀ ਕਿ ਮੱਝਾਂ ਕਨਸੀਵ ਵੀ ਹੋ ਗਈਆਂ, ਜਿਹਦੇ ਵਿੱਚੋਂ ਕੋਈ ਸੌ ਤੋਂ ਪਲੱਸ ਮੱਝ ਜਿਹੜੀ ਕਨਸੀਵ ਹੋ ਗਈ ਇਹਦੀ। ਅਜੇ ਸੀਜ਼ਨ ਨਹੀਂ ਹੈਗਾ, ਜਦੋਂ ਸੀਜ਼ਨ ਚੱਲ ਪਿਆ ਉਦੋਂ ਮੱਝਾਂ ਬਹੁਤ ਕਨਸੀਵ ਹੋਣਗੀਆਂ। ਬਾਕੀ ਤੁਸੀਂ ਸੂਝਵਾਨ ਹੋ, ਸਿਆਣੇ ਹੋ, ਤੁਹਾਨੂੰ ਵੀ ਪਤਾ ਵੀ ਮਾਰਕੀਟ ਦੇ ਵਿੱਚ ਸੀਮਨ ਜਦੋਂ ਲੱਗੂਗਾ। ਹੁਣ ਨਵੇਂ ਸਿਰੇ ਤੋਂ ਇਹਦਾ ਰਿਕਾਰਡ ਜਿਹੜਾ ਆਊਗਾ ਆਪਣੇ ਕੋਲ, ਬਕਾਇਦਾ ਰਜਿਸਟਰ ਲੱਗ ਗਿਆ। ਰਜਿਸਟਰ ਦੇ ਉੱਤੇ ਲਿਖਿਆ ਹੋਇਆ ਵੀ ਕਿਹੜਾ ਭਰਾ ਕਿੰਨਾ ਸੀਮਨ ਲਿਜਾ ਰਿਹਾ ਜਾਂ ਡਾਇਰੈਕਟ ਕ੍ਰੋਸਿੰਗ 'ਤੇ ਕਿੰਨੀਆਂ ਮੱਝਾਂ ਲੱਗੀਆਂ, ਜਾਂ ਜਿਹੜੇ ਵੀ ਵੀਰਾਂ ਕੋਲ, ਮਤਲਬ ਕਿ ਪ੍ਰੋਪਰ ਤੁਹਾਨੂੰ ਡਾਟਾ ਡਿਟੇਲ ਜਿਹੜੀ ਸਾਰੀ ਇਹਦੀ ਆਊਗੀ ਹੁਣ। ਗਾਂ ਇਹਦੇ ਬੱਚੇ, ਚਲੋ ਪੁਰਾਣੀਆਂ ਤਾਂ ਚਲੋ ਅਸੀਂ ਤਾਂ ਝੋਟੀਆਂ ਦੇਖੀਆਂ ਵਾ, ਦੁੱਧ ਵਾਲੀਆਂ ਹੈਗੀਆਂ ਇਹਦੀਆਂ। ਗਾਂਹ ਹੁਣ ਨਵੇਂ ਸਿਰਿਓਂ ਜਿਹੜੇ ਬੱਚੇ ਆਉਣਗੇ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ। ਅਤੇ ਬਾਕੀ ਤੁਸੀਂ ਜਿਹੜੇ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਹੋ, ਸਤਿਕਾਰਯੋਗ ਹੋ ਤੁਸੀਂ, ਆਪਣਾ ਧੰਨਵਾਦ ਕਰਦੇ ਤੁਹਾਡਾ ਜਿਹੜਾ ਤੁਸੀਂ ਪਿਆਰ ਦੇਣ ਡਏ ਹੋ ਚੈਨਲ 'ਤੇ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੁਹਾਨੂੰ ਇੱਕ ਹੋਰ ਨਗੀਨਾ ਘੰਟੇ ਤੱਕ ਲਾਈਵ ਹੋ ਕੇ ਦਿਖਾਵਾਂਗੇ ਚੰਗੀ ਬਲੱਡ ਲਾਈਨ ਦਾ। ਅਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ, ਨਹੀਂ ਨਹੀਂ ਭਰਾ ਤੁਸੀਂ ਮੇਰੇ ਫੈਨ ਤਾਂ ਨਹੀਂ, ਚਲੋ ਫੈਨ ਤੁਸੀਂ ਜਾਨਵਰਾਂ ਦੇ ਹੋ ਸਕਦੇ ਆ ਭਰਾ, ਅਤੇ ਆਪਣਾ ਤਾਂ ਫਰਜ਼ ਆ ਤੁਹਾਡੇ ਅੱਗੇ ਚੰਗੀ ਪੇ ਚੀਜ਼ ਪੇਸ਼ ਕਰਨ ਦਾ। ਅਤੇ ਨਹੀਂ ਭਰਾ ਹੋ ਤੁਸੀਂ ਸਾਰੇ ਆਪਣੇ, ਅਤੇ ਇਹ ਇੰਨੀ ਗੱਲ ਨਾ ਲਿਖਿਆ ਕਰੋ ਆਪਣੇ ਵੀਰ, ਆਪਾਂ ਇੱਕ ਦੂਜੇ ਦੇ ਭਰਾ ਆ ਸਾਰੇ। ਅਤੇ ਫੈਨ ਹੋਣਾ ਭਰਾਵਾ ਪਰਮਾਤਮਾ ਦੇ ਹੋਵੋ, ਜਾਨਵਰਾਂ ਦੇ ਹੋਵੋ, ਆਪਣਾ ਤਾਂ ਜਿਹੜਾ ਫਰਜ਼ ਆ ਉਹ ਤੁਹਾਡੇ ਅੱਗੇ ਆਪਾਂ ਜਿਹੜਾ ਹਰ ਇੱਕ ਚੀਜ਼ ਜਿਹੜੀ ਲੈ ਕੇ ਆ ਰਹੇ ਹਾਂ। ਅਤੇ ਬਾਕੀ ਤੁਸੀਂ ਦੱਸਿਓ ਵੀ ਕਿਵੇਂ ਲੱਗਿਆ ਬੁੱਲ ਫਿਰ ਦੁਬਾਰ ਤੋਂ। ਆਹ ਇਹਦੀ ਝਲਕ ਆ, ਥੋੜ੍ਹਾ ਜਿਹਾ ਲਿੱਸਾ ਕਰਨ ਦਾ ਇਹ ਕਾਰਨ ਆ ਵੀ ਸੀਮਨ ਤੇ ਫਿਰ ਇਹ ਸਹੀ ਸੀਮਨ ਦਿੰਦਾ, ਯਾਨੀ ਕਿ ਬੁੱਲ ਜਿਹੜਾ ਲਿੱਸਾ ਕਰਨਾ ਪੈਂਦਾ, ਨਹੀਂ ਤੇ ਬਾਹਲੇ ਹੈਵੀ ਬੁੱਲ ਫਿਰ ਕਈ ਵਾਰੀ ਟੱਪ ਨਹੀਂ ਜਾਂਦਾ ਸੰਨ ਤੋਂ। ਅੱਗੇ ਨਾਲੋਂ ਤੁਸੀਂ ਦੇਖ ਲਓ ਵੀ ਕਿਸ ਤਰ੍ਹਾਂ ਸਿਹਤ ਇਹਦੀ। ਅਤੇ ਧੰਨਵਾਦ ਸਾਰੇ ਭਰਾਵਾਂ ਦਾ ਜੁੜਨ ਦਾ, ਅਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।